ਤੁਸੀਂ ਜੁੜੇ ਹੋ Hunar Time Channel ਦੇ ਨਾਲ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਫਰੀਦਕੋਟ ਵੱਲੋਂ ਬਾਲ ਵਿਆਹ, ਬਾਲ ਮਜ਼ਦੂਰੀ, ਬਾਲ ਭਿੱਖਿਆ ਅਤੇ ਬਾਲ ਸ਼ੋਸ਼ਣ ਨੂੰ ਰੋਕਣ ਲਈ ਅਵੇਅਰਨੈੱਸ ਕੈਂਪ ਪਿੰਡ ਬੀੜ ਸਿੱਖਾਂ ਵਾਲੇ ਵਿੱਚ ਲਾਇਆ ਗਿਆ।
2 ਲੱਖ ਰੁਪਏ ਹੈ ਔਰ ਤੁਹਾਡੀ 2 ਸਾਲ ਕੀ ਸਜ਼ਾ ਔਰ 1 ਲੱਖ ਰੁਪਏ ਜੁਰਮਾਨਾ। ਛੁੱਟਣਾ ਨਹੀਂ ਤੁਸੀਂ। ਕਈ ਵਾਰੀ ਅਸੀਂ ਇਹ ਕੇਸ ਵੀ ਵੇਖ ਕੇ ਆਏ ਕਿ ਕੁੜੀ ਤੋਰਤੀ, ਸਾਨੂੰ ਅਗਲੇ ਦਿਨ ਪਤਾ ਲੱਗ ਗਿਆ ਕਿ ਉਹਦਾ ਵਿਆਹ ਹੋ ਗਿਆ। ਫਿਰ ਅਸੀਂ ਉਹਦੇ ਜਾਂਦੇ ਹਾਂ, ਉਹਨੂੰ ਸਮਝਾ ਕੇ ਆਉਂਦੇ ਹਾਂ, ਫਿਰ ਸਹੁਰੇ ਵਾਲੀ ਫੈਮਿਲੀ ਤੋਂ ਸਾਰੇ ਬੁਲਾਉਂਦੇ ਆ। ਫਿਰ ਅਸੀਂ ਕੀ ਕਰੀਏ ਉੱਥੇ? ਦੇਖੋ, ਸਾਡੀ ਵੀ ਮਜਬੂਰੀ ਬਣ ਜਾਂਦੀ ਹੈ। ਫਿਰ ਮੁੰਡਾ ਕੁੜੀ ਨੂੰ ਫਿਰ ਸੈਪਰੇਟ ਕਰ ਦਿੰਦਾ। ਇਸ ਕਰਕੇ ਉਹ ਕੰਮ ਕਰੋ ਹੀ ਨਾ ਕਿ ਸਾਨੂੰ ਬਾਅਦ 'ਚ ਇਹ ਵੀ ਪ੍ਰੋਬਲਮਸ ਕ੍ਰੀਏਟ ਕਰੇ। ਚੂੜਾ ਪਾਇਆ ਵੀ ਅਸੀਂ ਤੁੜਵਾਉਂਦੇ ਹਾਂ, ਸਾਡੀ ਵੀ ਮਜਬੂਰੀ ਹੈ, ਸਾਨੂੰ ਨਹੀਂ ਚੰਗਾ ਲੱਗਦਾ ਕਿ ਵੀ ਅਸੀਂ ਅੱਜ ਜਾ ਕੇ ਕਿਸੇ ਦਾ ਵਿਆਹ ਖਰਾਬ ਕਰੀਏ। ਜੇ ਅਸੀਂ ਸਮਝਾ ਕੇ ਆਨੇ ਹਾਂ, ਤੁਸੀਂ ਉਹਦੇ ਬਾਅਦ ਵੀ ਨਹੀਂ ਆਖੇ ਲੱਗਦੇ ਔਰ ਤੁਸੀਂ ਵਿਆਹ ਕਰ ਲਓਗੇ, ਫਿਰ ਇੱਕ ਲੀਗਲ ਐਕਸ਼ਨ ਹੀ ਰਹਿ ਜਾਂਦਾ ਬਾਅਦ ਚ ਕਿ ਵੀ ਅਸੀਂ ਕੀ ਕਰੀਏ। ਫਿਰ ਬਾਅਦ ਚ ਪਿੰਡ ਵਾਲਿਆਂ ਨੂੰ ਲੱਗਦਾ ਕਿ ਕਿਹਨੇ ਕੰਪਲੇਨ ਕੀਤੀ ਹੈ ਨਾ। ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਸੋਚਦੇ ਹਾਂ ਵੀ ਮੈਡਮ ਤੁਹਾਨੂੰ ਦੱਸਿਆ ਕਿਸ ਨੇ। ਅਸੀਂ ਜਾਂਦੇ ਹਾਂ, ਸਾਡੀ ਟੀਮ ਜਾਂਦੀ ਹੈ, ਕਿਉਂਕਿ ਸਾਡਾ ਮੇਨ ਕੰਮ ਹੈ ਬੱਚੇ ਦੀ ਸੁਰੱਖਿਆ ਕਰਨਾ। ਜੇ ਬੱਚਾ ਕਹਿ ਦੇ, ਜੇ ਤੁਹਾਡੀ ਕੁੜੀ ਕਹਿ ਦੇ ਕਿ ਸਾਡਾ ਵਿਆਹ ਜ਼ਬਰਦਸਤੀ ਕਰ ਰਹੇ, ਮੈਨੂੰ ਇਸ ਤੋਂ ਤੰਗ ਪਰੇਸ਼ਾਨੀ ਹੈ, ਅਗਰ ਜੇ ਤੁਸੀਂ ਜਾਓਗੇ ਇਹ ਮੈਨੂੰ ਮਾਰਨਗੇ, ਕੁੱਟਣਗੇ, ਤੁਸੀਂ ਮੈਨੂੰ ਪਲੀਜ਼ ਬਚਾ ਲਓ, ਤਾਂ ਅਸੀਂ ਬੱਚਾ ਆਪਣੇ ਨਾਲ ਲੈ ਜਾਂਦੇ। ਸਾਡੇ ਇੱਕ ਸਰਕਾਰੀ ਹੋਮ ਬਣੇ ਆ, ਅਸੀਂ ਬੱਚਾ ਉੱਥੇ ਛੱਡ ਦਿੰਦੇ ਹਾਂ। ਜੇ ਬੱਚਾ ਨਹੀਂ ਆਖੇ ਲੱਗ ਗਿਆ ਜਾਂ ਤੁਸੀਂ ਨਹੀਂ ਆਖੇ ਲੱਗੋ। ਮੈਂ ਇਹ ਨਹੀਂ ਕਹਿੰਦੀ ਕਿ ਬੱਚਾ ਜਿੱਥੇ ਕਹਿ ਰਿਹਾ ਤੁਸੀਂ ਉਹਦਾ ਵਿਆਹ ਕਰ ਦਿਓ। ਤੁਸੀਂ ਵੀ ਮਾਂ ਪਿਓ, ਆਖਿਰ ਪਹਿਲਾ ਔਰ ਆਖਰੀ ਡਿਸੀਜਨ ਤੁਹਾਡਾ ਹੀ ਹੁੰਦਾ ਹੈ ਕਿ ਬੱਚੇ ਲਈ ਕੀ ਸਹੀ ਹੈ, ਕੀ ਗਲਤ ਹੈ। ਜੇ ਤੁਹਾਨੂੰ ਲੱਗਦਾ ਕਿ ਇਹ ਜਮਾਂ ਹੀ ਨਹੀਂ ਆਖੇ ਲੱਗਦੀ, ਤਾਂ ਸਾਡੇ ਆ ਜਾਓ, ਤੁਸੀਂ ਕੰਪਲੇਂਟ ਕਰ ਦਿਓ ਜਾਂ ਉਹਨੂੰ ਲੈ ਕੇ ਆ ਜਾਓ, ਅਸੀਂ ਆਪੇ ਹੈਂਡਲ ਕਰ ਲਾਂਗੇ ਉਹਨੂੰ। ਅਸੀਂ ਨਾਰੀ ਨਿਕੇਤਨ ਜਲੰਧਰ ਭੇਜ ਦਾਂਗੇ। ਜਦੋਂ ਉਹ 18 ਸਾਲ ਦੀ ਪੂਰੀ ਹੋ ਗਈ, ਉਹਦੇ ਬਾਅਦ ਹੀ ਉਹ ਬਾਹਰ ਆ ਸਕਦੀ ਹੈ, ਉਸ ਤੋਂ ਪਹਿਲਾਂ ਨਹੀਂ ਆਊ। ਠੀਕ ਹੈ? ਤੋ ਮੈਨੂੰ ਅੱਗੇ ਤੋਂ ਇਸ ਪਿੰਡ ਦੇ ਬਾਰੇ ਕੋਈ ਵੀ ਇਸ ਚੀਜ਼ ਲਈ ਕੋਈ ਵੀ ਕਦੇ ਵੀ ਕੰਪਲੇਨ ਨਾ ਆਵੇ। ਸਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਨੇ ਕੇਸਿਸ ਇੱਥੇ? PMMY ਦਾ ਨਾਮ ਸੁਣਿਆ? ਜਿਹੜੇ ਤੁਸੀਂ ਇੱਕ ਬੱਚੇ ਹੁੰਦੇ 5000, 6000 ਵਾਲਾ ਫਾਰਮ ਭਰਦੇ ਹੋ, ਭਰਦੇ ਹੋ ਕਿ ਨਹੀਂ? ਸਾਨੂੰ ਤਾਂ ਉਦੋਂ ਤੋਂ ਪਤਾ ਲੱਗਦਾ ਕਿ ਕੋਈ 17 ਸਾਲ ਦੀ ਬੱਚੀ ਮਾਂ ਬਣੀ ਬੈਠੀ ਹੈ, ਕੋਈ 16 ਸਾਲਾਂ ਦੀ ਹੈ। PMMY ਦੇ ਫਾਰਮ ਨਹੀਂ ਭਰੇ ਜਾਂਦੇ। ਸਾਰੇ ਜੇਲ੍ਹ ਦੇ ਅੰਦਰ ਜਾਓਗੇ, ਤੁਹਾਨੂੰ ਪਤਾ? ਇਹ ਤਾਂ ਤੁਹਾਡੀ ਆਂਗਣਵਾੜੀ ਵਰਕਰ ਚੰਗੇ ਹੈ ਕਿ ਜਿਹੜਾ ਨਹੀਂ ਭਰ ਰਹੇ। ਮੈਂ ਤਾਂ ਇਹੀ ਕਹੂੰਗੀ ਫਿਰ, ਜਦੋਂ ਇਹ ਡਾਟਾ ਉੱਪਰ ਜਾਂਦਾ ਹੈ, ਤਾਂ ਹੀ ਤਾਂ ਸਾਨੂੰ ਪਤਾ ਹੈ। ਜਦੋਂ ਕੁੜੀ ਮਾਈਨਰ ਹੈ, ਲੜਕਾ 18 ਸਾਲ ਤੋਂ ਉੱਪਰ ਹੈ, ਤਾਂ ਉਹਦੇ ਤੇ ਪੌਕਸੋ ਐਕਟ ਲੱਗ ਜਾਂਦੀ ਹੈ। ਹੁਣ ਜੇ ਤੁਹਾਡੇ ਮੈਂ ਹੁਣ ਰਜਿਸਟਰ ਮੰਗਾ ਲਾਂਗੀ ਨਾ, ਅੱਧੇ ਤੋਂ ਜ਼ਿਆਦਾ ਕੇਸ ਹੈਗੇ ਕਿ ਨਹੀਂ? ਦੱਸੋ ਤੁਸੀਂ। ਆ ਵੇਖੋ, ਸਾਨੂੰ ਵੀ ਜਿਹੜੀ ਇਨਫੋਰਮੇਸ਼ਨਾਂ ਮਿਲਦੀ ਹੈ, ਅਸੀਂ ਹਫ਼ਤੇ ਪਹਿਲਿਆਂ 'ਚ ਕਿਹਾ ਕਿ ਅੱਜ ਤੁਸੀਂ ਆਹ ਪਿੰਡ ਰੱਖੋ, ਪਹਿਲਾਂ ਇੱਥੇ ਜਾ ਕੇ ਆਉਣਾ। ਉਹ ਸਾਨੂੰ ਕਹਿੰਦੇ ਕਿ ਫਾਰਮ ਕਿਉਂ ਨਹੀਂ ਭਰਦੇ? ਅਸੀਂ ਫਾਰਮ ਕਿਵੇਂ ਭਰੀਏ ਕਿ ਤੁਸੀਂ ਕੋਈ 16 ਸਾਲ ਦਾ, ਕੋਈ 17 ਸਾਲ ਦਾ, ਤੁਹਾਨੂੰ ਤਾਂ ਸਿੱਧਾ ਹੀ ਜੇਲ੍ਹ ਹੈ। ਫਿਰ ਤੁਸੀਂ ਕਹਿ ਦਿੰਦੇ ਵੀ ਮੇਰਾ ਬੱਚਾ ਹੋਇਆ, ਉਹਨੂੰ 5000 ਨਹੀਂ ਮਿਲੇ। ਸਰਕਾਰ
ਕਹਿ ਦਿੰਦੇ ਆ ਵੀ ਤੁਸੀਂ ਭਰਿਆ ਨਹੀਂ, ਫਿਰ ਉਹ ਇਸ ਰੀਜ਼ਨ ਨੂੰ ਨਹੀਂ ਸਮਝਦੇ, ਇਸ ਗੱਲ ਨੂੰ ਨਹੀਂ, ਉਲਟਾ ਮੈਨੂੰ ਕਹਿ ਦਿੰਦੇ ਆ ਵੀ ਤੁਸੀਂ ਫਾਰਮ ਨਹੀਂ ਭਰਿਆ।
ਤੁਹਾਡਾ ਫਾਰਮ ਨਹੀਂ ਭਰਿਆ ਜਾਣਾ।
ਇਹ ਸਹੀ ਗੱਲ ਹੈ।
ਮੈਮ, ਕਈ ਕੇਸ ਏਦਾਂ ਦੇ ਹੈਗੇ ਆ ਵੀ ਆਧਾਰ ਕਾਰਡ ਤੇ ਉਹਨਾਂ ਨੇ ਏਜ ਵਧਾ ਲਈ ਹੈਗੀ ਆ।
आधार कार्ड के साथ छेड़छाड़ करोगे तो भी पकड़े जाओगे, ਕਿਉਂਕਿ ਚਾਈਲਡ ਮੈਰਿਜ 'ਚ ਅਕਸਰ ਹੀ ਇਹ ਆਉਂਦਾ ਹੈ। ਉਹ ਚੈਕਿੰਗ ਲਈ ਅਸੀਂ ਭੇਜ ਦਿੰਦੇ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਚੇਂਜ ਕਰ ਦਿੱਤੀ ਗਈ ਹੈ। ਇਹ ਕੰਮ ਨਹੀਂ ਕਰਨੇ ਸਿਰਫ ਇੱਕ 5000 ਪਿੱਛੇ। ਜੇ ਵਾਕਈ ਤੁਸੀਂ ਪੈਸੇ ਲੈਣੇ ਹੈ ਤਾਂ ਆਪਣੀ ਉਮਰ ਨੂੰ ਪੂਰੀ ਕਰਕੇ ਹੀ ਲਓ ਨਾ। 18 साल के बाद ਵਿਆਹ ਕਰੋ। ਵੈਸੇ 18 ਸਾਲ ਕੇ ਬਾਅਦ ਹੀ ਬੱਚੇ ਦੀ ਉਮਰ ਨਹੀਂ ਹੁੰਦੀ ਵਿਆਹ ਦੀ। ਇਹ ਤਾਂ ਤੁਸੀਂ ਵਿਲੇਜ ਲੈਵਲ ਤੇ, ਪਿੰਡ ਲੈਵਲ ਤੇ ਤੁਹਾਨੂੰ ਪ੍ਰੋਬਲਮ ਜ਼ਿਆਦਾ ਫੇਸ ਕਰਨੀ ਪੈਂਦੀ ਹੈ ਕਿ ਤੁਹਾਨੂੰ ਲੱਗ ਰਿਹਾ ਕਿ ਹੁਣ ਲੜਕਾ ਮਿਲ ਗਿਆ, ਅਸੀਂ ਵਿਆਹ ਦੀਏ, ਸਾਡਾ ਇੱਕ ਬੋਝ ਘਟੂਗਾ। ਬੋਝ ਨਹੀਂ ਘਟਦਾ, ਵੱਧਦਾ ਹੀ ਹੈ। ਇਸ ਕਰਕੇ ਜੇ ਤੁਹਾਨੂੰ ਲੱਗਦਾ ਹੈ, ਇਹਦੇ 'ਚ ਮੈਡਮਾਂ ਦਾ ਨਹੀਂ ਕਸੂਰ ਕਿ ਮੈਡਮ ਤੁਹਾਡੇ ਫਾਰਮ ਨਹੀਂ ਭਰੇ, ਇਹਦੇ 'ਚ ਤੁਹਾਡਾ ਆਪ ਦਾ ਹੀ ਕਸੂਰ ਹੈ ਕਿ ਤੁਸੀਂ ਇਹ ਏਜ ਪੂਰੀ ਨਹੀਂ ਕੀਤੀ।